ਸੋਨਾਲਿਕਾ ਵਰਲਡ ਟਰੈਕ ਨੱਬੇ R X, ਨੱਬੇ ਹਾਰਸ ਪਾਵਰ ਚ ਟਰਬੋ ਵਾਲਾ ਟਰੈਕਟਰ ਜੌਂਡੀਅਰ ਚੁਰੰਜਾ ਜ਼ੀਰੋ ਪੰਜ। ਇਹ ਹੈਗਾ ਜੀ J D link gear pro four by four.
ਦੋ ਹਜ਼ਾਰ ਇੱਕੀ ਮਾਡਲ ਹੈ ਵੀਰੇ ਇਹ।
ਹਾਂਜੀ।
ਸਿੰਕਰੋਮੈਸ ਗੇਅਰ ਨਾਲ ਇਲੈਕਟ੍ਰੋਨਿਕ ਲਿਫਟ ਹੈਗੀ।
ਠੀਕ ਹੈ ਜੀ।
ਐਡਜਸਟੇਬਲ ਸਟੀਅਰਿੰਗ ਹੈਗਾ।
ਠੀਕ ਹੈ ਜੀ। ਮਹਿੰਦਰਾ ਇਹ ਦੋ ਸੌ ਪੈਂਹਠ D I ਭੂਮੀ ਪੁੱਤਰ ਆ ਗਿਆ, ਫੁੱਲ ਸੋਹਣਾ ਟਰੈਕਟਰ ਹੈ ਜੀ ਇਹ।
ਦੋ ਹਜ਼ਾਰ ਪੰਦਰਾਂ ਮਾਡਲ ਟਰੈਕਟਰ ਹੈ ਬਈ, ਟਰੈਕਟਰ ਦੇ ਸਾਰਾ ਕਲਰ ਓਰੀਜਨਲ ਹੈਗਾ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ। ਆਪਾਂ ਪਹੁੰਚੇ ਜੀ Baba Tractor Sale Purchase ਤੇ ਤੇ ਬਾਈ ਨਾਲ ਕਰਾਉਣਾ ਗੱਲਬਾਤ ਕਿੰਨੇ ਕ ਟਰੈਕਟਰ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਕਿਵੇਂ ਜੀ?
ਵਧੀਆ ਵਧੀਆ ਬਾਈ।
ਕਿੰਨੇ ਕ ਟਰੈਕਟਰ ਹੈਗੇ ਜੀ ਆਪਣੇ ਕੋਲ?
ਆਪਣੇ ਕੋਲੇ ਸਤਾਰਾਂ ਅਠਾਰਾਂ ਟਰੈਕਟਰ ਅਵੇਲੇਬਲ ਆ ਵੀਰੇ।
ਠੀਕ ਹੈ ਜੀ, ਚਾਰ ਚਾਰ ਬਾਈ ਚਾਰ।
ਚਾਰ ਬਾਈ ਚਾਰ ਆ ਵੀਰੇ, ਦੋ ਵੀਲ ਆ ਗਏ, ਤਿੰਨ ਸਪੀਡ, ਦੋ ਸਪੀਡ, ਤੀਹ H P ਤੋਂ ਲੈ ਕੇ ਆਪਣੇ ਕੋਲੇ ਨੱਬੇ H P ਤੱਕ ਟਰੈਕਟਰ ਅਵੇਲੇਬਲ ਹੈ ਵੀਰੇ।
ਹਾਂਜੀ। ਠੀਕ ਹੈ ਜੀ, ਛੋਟੇ ਤੋਂ ਛੋਟਾ ਤੇ ਵੱਡੇ ਤੋਂ ਵੱਡਾ।
ਵੱਡੇ ਤੋਂ ਵੱਡਾ ਟਰੈਕਟਰ ਅਵੇਲੇਬਲ ਹੈ ਬਾਈ।
ਠੀਕ ਆ ਬਾਈ ਜੀ, ਆਪਾਂ ਸਭ ਤੋਂ ਪਹਿਲਾਂ ਦਿਖਾਉਣਾ ਜੀ ਟਰੈਕਟਰ, ਬਾਅਦ ਚੋਂ ਬਾਈ ਦਾ ਕੰਟੈਕਟ ਨੰਬਰ ਦੇਵਾਂਗੇ। ਸਾਹਮਣੇ ਆ ਗਿਆ ਜੀ ਸੋਨਾਲਿਕਾ ਵਰਲਡ ਟਰੈਕ ਨੱਬੇ R X, ਨੱਬੇ ਹਾਰਸ ਪਾਵਰ ਚ ਟਰਬੋ ਵਾਲਾ ਟਰੈਕਟਰ ਆ। ਕਿੰਨੇ ਮਾਡਲ ਹੈ ਬਾਈ?
ਦੋ ਹਜ਼ਾਰ ਪੰਦਰਾਂ ਮਾਡਲ ਟਰੈਕਟਰ ਆ ਵੀਰੇ।
ਪੰਦਰਾਂ ਮਾਡਲ ਆ। ਟਾਇਰਾਂ ਦੀ
ਫਰੰਟ ਵੇਟ ਲੱਗਿਆ ਟਰੈਕਟਰ ਤੇ, ਛੇ ਪਲੇਟਾਂ ਕੰਪਨੀ ਦੀਆਂ, ਬੈਕ ਸਾਈਡ ਤੇ ਵੇਟ ਆ ਗਈ, ਓਰੀਜਨਲ ਆਰ ਐਸ ਪੀ ਲੱਗੀ ਹੋਈ ਇਹਦੇ।
ਠੀਕ ਹੈ ਜੀ।
ਫਾਈਬਰ ਛਾਤਰੀ ਨਹੀਂ ਵੀਰੇ, ਆਰ ਐਸ ਪੀ ਕਨੋਪੀ ਓਰੀਜਨਲ ਲੱਗੀ ਇਹ ਵੀ।
ਠੀਕ ਹੈ ਜੀ। ਠੀਕ ਹੈ ਜੀ, ਕੰਪਨੀ ਵੱਲੋਂ ਓਰੀਜਨਲ।
ਹਾਂਜੀ ਹਾਂਜੀ, ਟਰਬੋ ਆ ਗਈ ਟਰੈਕਟਰ ਤੇ।
ਹਾਂਜੀ।
ਦੋ ਹਜ਼ਾਰ ਪੰਦਰਾਂ ਮਾਡਲ ਆ।
ਪੰਦਰਾਂ ਮਾਡਲ ਆ ਤੇ ਡਿਸਟ੍ਰੀਬਿਊਟਰ ਜੀ?
ਡਿਸਟ੍ਰੀਬਿਊਟਰ ਹੈਗਾ ਵੀਰੇ, ਡਬਲ ਡਿਸਟ੍ਰੀਬਿਊਟਰ ਇਹਦੇ ਵੀਰੇ।
ਠੀਕ ਹੈ ਜੀ।
ਆਜੋ ਤੁਹਾਨੂੰ ਦਿਖਾਉਣਾ ਮੈਂ ਇੱਕ। ਆਮ ਟਰੈਕਟਰ ਦੇ ਦੋ ਪੁਆਇੰਟ ਹੁੰਦੇ ਆ, ਇਹਦੇ ਚਾਰ ਹੁੰਦੇ ਆ ਵੀਰੇ।
ਠੀਕ ਹੈ ਜੀ। ਹਾਂਜੀ। ਚਾਰ ਪੁਆਇੰਟਾਂ ਵਾਲਾ ਇਹ।
ਦੋ ਡਿਸਟ੍ਰੀਬਿਊਟਰ ਇਹਦੇ, ਉਹ ਲੀਵਰ ਆ ਗਏ, ਚਾਰ ਪੁਆਇੰਟ ਆ ਵੀਰੇ ਇਹਦੇ।
ਹਾਂਜੀ। ਠੀਕ ਹੈ ਜੀ। ਪੂਰਾ ਕਹਿੰਦੇ ਆਪਾਂ ਝੋਟਾ ਟਰੈਕਟਰ ਆ, ਖੜਾ ਵੀ ਐ ਵਿਹੜਾ ਭਰ ਦੂ ਜੇ ਘਰ ਚ ਖੜਾ ਤਾਂ।
ਹਾਂਜੀ ਹਾਂਜੀ, ਅਠਾਰਾਂ ਦੇ ਟਾਇਰ ਆ ਵੀਰੇ ਪਿੱਛੇ, ਅੱਗੇ ਇਹਦੇ ਬਾਰਾਂ ਦੇ ਟਾਇਰ ਆਗੇ।
ਅਠਾਰਾਂ ਦੇ ਟਾਇਰ ਆ, ਫਰੰਟ ਵਾਲੇ ਬਾਰਾਂ ਦੇ ਟਾਇਰ ਆ।
ਹਾਂਜੀ।
ਕੀ ਡਿਮਾਂਡ ਕਰਦੇ ਹੋ ਜੀ ਇਹਦੀ?
ਅੱਠ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਆ ਵੀਰੇ ਸਰ।
ਅੱਠ ਲੱਖ ਪੰਤਾਲੀ ਹਜ਼ਾਰ ਦਾ ਡਿਮਾਂਡ ਆ, ਬਾਕੀ ਜਿੰਨਾ ਆਪਾਂ ਰੇਟ ਦੱਸਾਂਗੇ ਉਹ ਚੋਂ ਮਾਨਤਾਨ ਕਰੋਗੇ?
ਕੁਛ ਮਾਨਤਾਨ ਹੋ ਜੂ ਵੀਰੇ, ਐ ਨਹੀਂਗਾ ਵੀ ਲੱਖ ਰੁਪਏ ਦਾ ਫਰਕ ਹੋਊਗਾ, ਕੁਛ ਮਾਨਤਾਨ ਹੋ ਜੂ।
ਠੀਕ ਹੈ ਜੀ, ਕੁਝ ਪਰਸੈਂਟ ਆਪਾਂ ਮਾਨਤਾਨ ਕਰਦਾ।
ਹਾਂਜੀ।
ਸਾਹਮਣੇ ਆ ਗਿਆ ਜੀ ਜੌਂਡੀਅਰ ਚੁਰੰਜਾ ਜ਼ੀਰੋ ਪੰਜ। ਇਹ ਹੈਗਾ ਜੀ J D link gear pro four by four.
ਦੋ ਹਜ਼ਾਰ ਇੱਕੀ ਮਾਡਲ ਆ ਵੀਰੇ ਇਹ।
ਹਾਂਜੀ।
ਸਿੰਕਰੋਮੈਸ ਗੇਅਰ ਨਾਲ ਇਲੈਕਟ੍ਰੋਨਿਕ ਲਿਫਟ ਹੈਗੀ।
ਠੀਕ ਹੈ ਜੀ।
ਐਡਜਸਟੇਬਲ ਸਟੀਅਰਿੰਗ ਹੈਗਾ।
ਠੀਕ ਹੈ ਜੀ।
ਤੇ
ਉੱਚਾ ਨੀਵਾਂ ਜਿਵੇਂ ਰੀਲਾਂ ਚ ਕਰਦੇ ਆ ਉਵੇਂ ਹੁੰਦਾ।
ਹਾਂਜੀ ਹਾਂਜੀ, ਇਹਦੇ ਨਾਲ ਵੇਟ ਲੱਗਿਆ ਟਰੈਕਟਰ ਦੇ ਅੱਗੇ ਚਾਰ ਕੁ ਪਲੇਟਾਂ।
ਠੀਕ ਹੈ ਬਾਈ। ਹਾਂਜੀ।
ਤੇ ਦੇਖ ਸਕਦੇ ਹੋ ਗੇਅਰ ਪ੍ਰੋ ਹੈਗਾ, ਫਾਈਬਰ ਕਨੋਪੀ ਲੱਗੀ ਹੋਈ ਹੈਗੀ।
ਹੁੱਡ ਲੱਗੀ। ਹਾਂਜੀ। ਠੀਕ ਹੈ ਜੀ, ਬਟਨ ਵਾਲੀ ਲਿਫਟ।
ਹਾਂਜੀ।
ਤੇ ਟਾਇਰਾਂ ਦੀ ਜੇ ਗੱਲਬਾਤ ਕਰੀਏ ਜੀ?
ਟਾਇਰ ਵੀਰੇ ਇਹਦੇ ਪਚਾਸੀ ਪੈਸੇ ਹਾਜ਼ਰ ਨੇ।
ਨਾਲ ਦੇ ਵੀ?
ਹਾਂਜੀ, ਨਾਲ ਦੇ ਟਾਇਰ ਆ ਵੀਰੇ ਟਰੈਕਟਰ ਦੇ ਸਾਰੇ।
ਠੀਕ ਹੈ ਜੀ, ਨਾਲ ਦੇ ਟਾਇਰ ਆ।
ਸਾਢੇ ਕੁ ਸੱਤ ਸੌ ਘੰਟੇ ਦੇ ਲਗਭਗ ਚੱਲਿਆ ਹੋਇਆ ਟਰੈਕਟਰ ਜੀ।
ਠੀਕ ਹੈ ਜੀ। ਮਾਡਲ ਜੀ?
ਮਾਡਲ ਦੋ ਹਜ਼ਾਰ ਇੱਕੀ ਵੀਰੇ।
ਇੱਕੀ ਮਾਡਲ ਆ। ਡਿਮਾਂਡ ਕਿੰਨੀ ਹੈ ਜੀ?
ਡਿਮਾਂਡ ਇਹਦੀ ਬਾਰਾਂ ਲੱਖ ਰੁਪਏ ਵੀਰੇ ਪੂਰਾ।
ਬਾਰਾਂ ਲੱਖ ਰੁਪਏ ਡਿਮਾਂਡ ਆ। ਬਾਕੀ ਜਿੰਨੇ ਰੇਟ ਦੱਸਿਆ ਬਾਈ ਨੇ, ਜਿਵੇਂ ਪਹਿਲਾਂ ਵੀ ਦੱਸਤਾ ਵੀ ਮੌਕੇ ਤੇ ਜਿਹੜਾ ਕੋਈ ਵੀਰ ਭਰਾ ਆਊ ਮਾਨਤਾਨ ਹੋ ਜੂ। ਸਾਹਮਣੇ ਮੈਸੀ ਆ ਗਿਆ ਜੀ ਦੋ ਸੌ ਇਕਤਾਲੀ,
ਇਹ ਦੋ ਸੌ ਇਕਤਾਲੀ ਮੈਸੀ ਹੈ ਵੀਰੇ, ਪਲੰਟਰੀ ਪਲੱਸ ਹਾਈ ਲਿਫਟ ਵਾਲਾ।
ਜਿਹਨੂੰ ਆਲੂਆਂ ਦੀ ਖੇਤੀ ਵਾਲਾ ਟਰੈਕਟਰ ਕਹਿ ਦਿੰਦੇ ਆ।
ਹਾਂਜੀ ਹਾਂਜੀ, ਦੋ ਹਜ਼ਾਰ ਉੱਨੀ ਮਾਡਲ ਹੈਗਾ।
ਉੱਨੀ ਮਾਡਲ ਆ।
ਟਾਇਰ ਟੱਪਾ ਟਰੈਕਟਰ ਦਾ ਸਾਰਾ ਨਾਲ ਹੈਗਾ, ਚਾਰ ਬਾਈ ਚਾਰ ਆ ਜੀ, ਕਨੋਪੀ ਲੱਗੀ ਹੋਈ ਹੈ ਟਰੈਕਟਰ ਤੇ।
ਹਾਂਜੀ। ਠੀਕ ਹੈ ਜੀ।
ਤੇ ਟਰੈਕਟਰ ਦੀ ਡਿਮਾਂਡ ਹੈਗੀ ਹੈ ਛੇ ਲੱਖ ਤੇ ਤੀਹ ਹਜ਼ਾਰ ਰੁਪਈਆ।
ਛੇ ਲੱਖ ਤੀਹ ਹਜ਼ਾਰ ਡਿਮਾਂਡ ਆ, ਨਾਲ ਦੇ ਟਾਇਰ ਆ, ਫੋਰ ਬਾਈ ਫੋਰ ਆ।
ਹਾਂਜੀ।
ਤੇ ਇਹ ਟਰੈਕਟਰ ਦੀ ਜਿਹੜੀ ਲਿਫਟ ਕਪੈਸਿਟੀ ਹੁੰਦੀ ਆ, ਉਹ ਆਮ ਟਰੈਕਟਰਾਂ ਨਾਲੋਂ ਜ਼ਿਆਦਾ ਹੁੰਦੀ ਆ।
ਹੁੰਦੀ ਹੈ।
ਠੀਕ ਹੈ ਜੀ।
ਇਹ ਤੋਂ ਬਾਅਦ ਆ ਗਏ ਵੀਰੇ ਆਪਣੇ ਕੋਲੇ ਬਵੰਜਾ ਦਸ।
ਬਵੰਜਾ ਦਸ ਹੈਗਾ ਜੀ, ਜੌਂਡੀਅਰ ਗੇਅਰ ਪ੍ਰੋ। ਇਹ ਫੋਰ ਸਪੀਡ ਚ ਆ ਜਾਂਦਾ ਜੀ?
ਹਾਂਜੀ, four speed, A B C D।
ਠੀਕ ਹੈ ਜੀ, ਫੋਰ ਸਪੀਡ ਟਰੈਕਟਰ ਆ ਗਿਆ। ਤੇ ਟਾਇਰਾਂ ਦੀ ਜੇ ਗੱਲਬਾਤ ਕਰੀਏ ਜੀ?
ਟਾਇਰ ਇਹਦੇ ਵੀਰੇ ਪਚਾਨਵੇਂ ਪਰਸੈਂਟ ਪਏ ਹੈਗੇ।
ਨਾਲ ਦੀ ਹੈ ਬਈ?
ਨਾਲ ਦੇ ਵੀਰੇ, ਨਾਲ ਦੇ। ਦੋ ਸੌ ਪੈਂਹਠ ਘੰਟੇ ਚੱਲੇ ਸਿਰਫ ਹਜੇ ਟਰੈਕਟਰ।
ਦੋ ਸੌ ਪੈਂਹਠ ਘੰਟੇ ਚੱਲਿਆ, ਬਿਲਕੁਲ ਨਵਾਂ ਟਰੈਕਟਰ ਆ।
ਰਿਵਰਸ ਪੀਟੀਓ, ਡਬਲ ਡਿਸਟ੍ਰੀਬਿਊਟਰ ਵੀਰੇ।
ਹਾਂਜੀ। ਸਾਰੇ ਫੰਕਸ਼ਨ ਆ ਜਿਹੜੇ ਟੌਪ ਮਾਡਲ ਚ ਏਜੰਸੀ ਵੱਲੋਂ ਹੁਣ ਆਉਂਦੇ ਆ।
ਹਾਂਜੀ, ਹਾਂਜੀ। ਹਾਂਜੀ ਹਾਂਜੀ।
ਤੇ ਏਜੰਸੀ 'ਚ ਜੇ ਲੈਣ ਜਾਈਏ, ਕਿੰਨੇ ਕੁ ਦਾ ਫਾਇਦਾ ਹੋਊ?
ਏਜੰਸੀ ਵੀਰੇ ਆਪਾਂ ਕਰ ਦਾਂਗੇ ਲੱਖ ਕੁ ਰੁਪਈਏ ਦਾ ਫਾਇਦਾ।
ਲੱਖ ਰੁਪਏ ਦਾ ਸਿੱਧਾ ਫਾਇਦਾ ਹੋਊ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਕੀ ਡਿਮਾਂਡ ਕਰਦੇ ਹੋ ਬਈ ਇਹਦੀ?
ਫਸਟ ਓਨਰ ਦਾ ਟਰੈਕਟਰ, ਡਿਮਾਂਡ ਵੀਰੇ ਦੀ ਅੱਠ ਲੱਖ ਤੇ ਪੰਦਰਾਂ ਹਜ਼ਾਰ।
ਫਸਟ ਓਨਰ ਆ, ਅੱਠ ਪੰਦਰਾਂ ਡਿਮਾਂਡ ਆ, ਬਾਕੀ ਮੌਕੇ ਤੇ ਹੋ ਜੂ।
ਹੋ ਜਾਊਗਾ ਜੀ।
ਸਾਹਮਣੇ ਆ ਗਿਆ ਜੀ ਮਹਿੰਦਰਾ, ਇਹ ਦੋ ਸੌ ਪੈਂਹਠ D I ਭੂਮੀ ਪੁੱਤਰ ਆ ਗਿਆ। ਫੁੱਲ ਸੋਹਣਾ ਟਰੈਕਟਰ ਹੈ ਜੀ ਇਹ।
ਦੋ ਹਜ਼ਾਰ ਪੰਦਰਾਂ ਮਾਡਲ ਟਰੈਕਟਰ ਹੈ ਬਈ, ਟਰੈਕਟਰ ਦੇ ਸਾਰਾ ਕਲਰ ਓਰੀਜਨਲ ਹੈਗਾ।
ਹਾਂਜੀ।
ਟਾਇਰ ਦੇਖ ਸਕਦੇ ਹੋ ਤੁਸੀਂ ਟਰੈਕਟਰ ਦੇ ਨਾਲ ਦੇ ਹੈਗੇ।
ਨਾਲ ਦੇ ਟਾਇਰ ਆ। ਪੰਦਰਾਂ ਮਾਡਲ।
ਵੀਰੇ ਟਾਇਰਾਂ ਤੇ ਦਿਖਾ ਦੇ ਮਾਰੀ ਮਾੜਾ ਜਿਹਾ ਮਾਰ ਕੇ।
ਠੀਕ ਹੈ ਜੀ।
ਨਾਲ ਦੇ ਟਾਇਰ ਆ ਟਰੈਕਟਰ ਦੇ, ਅੱਸੀ ਪਚਾਸੀ ਪੈਸੇ ਟਰੈਕਟਰ ਦੇ ਟਾਇਰ ਨਾਲ ਦੇ ਹੈਗੇ।
ਹਾਂਜੀ, ਤੇ ਆਮ ਟਰੈਕਟਰ ਬਈ ਇਹ ਜ਼ਿਆਦਾਤਰ ਟਰਾਲੀਆਂ ਟਰੂਲੀਆਂ ਤੇ ਚੱਲ ਜਾਂਦਾ।
ਇਹ ਵੀਰੇ ਜ਼ਿਮੀਂਦਾਰ ਦਾ ਟਰੈਕਟਰ ਹੈਗਾ, ਜ਼ਿਮੀਂਦਾਰ ਕੱਖ ਪੱਠੇ ਵਾਲਾ ਟਰੈਕਟਰ ਹੈਗਾ।
ਹਾਂਜੀ।
ਤੇ ਹੈਵੀ ਬੰਪਰ ਲੱਗਿਆ ਹੋਇਆ ਟਰੈਕਟਰ ਤੇ।
ਇਹਦਾ ਜਮਾ ਨਵਾਂ ਹੀ ਪੈਣਾ ਬਈ, ਘੱਟ ਚਲਾਈ ਵਾਲਾ ਟਰੈਕਟਰ।
ਬਹੁਤ ਘੱਟ ਚੱਲਿਆ ਹੋਇਆ ਟਰੈਕਟਰ ਆ ਵੀਰੇ। ਬਹੁਤ ਨਵਾਂ ਟਰੈਕਟਰ ਪਿਆ ਹੈਗਾ।
ਠੀਕ ਹੈ ਜੀ। ਘੋੜਾ ਬੰਪਰ ਲਾਇਆ, ਸ਼ੌਂਕ ਨੂੰ ਰੱਖਿਆ ਹੋਇਆ ਟਰੈਕਟਰ ਹੈ, ਸ਼ੌਂਕੀ ਟਰੈਕਟਰ ਆ।
ਹਾਂਜੀ,
ਤੇ ਡਿਮਾਂਡ?
ਦੋ ਹਜ਼ਾਰ ਪੰਦਰਾਂ ਮਾਡਲ ਆ ਤੇ ਤਿੰਨ ਲੱਖ ਅੜਤਾਲੀ ਹਜ਼ਾਰ ਰੁਪਏ ਦੀ ਡਿਮਾਂਡ।
ਪੰਦਰਾਂ ਮਾਡਲ ਆ, ਤਿੰਨ ਅੜਤਾਲੀ।
ਇਹਦੀ ਡਿਮਾਂਡ ਹੈ ਜੀ।
ਠੀਕ ਹੈ ਜੀ। ਤੇ ਨੰਬਰ ਆ ਗਿਆ ਜੀ ਇਹਦਾ ਪੀਬੀ ਉੱਨੀ?
ਪੀਬੀ ਉੱਨੀ ਬਰਨਾਲੇ ਦਾ ਨੰਬਰ।
ਬਰਨਾਲੇ ਦਾ ਲੋਕਲ ਨੰਬਰ ਹੈ ਜੀ ਪੀਬੀ ਉੱਨੀ। ਸਾਹਮਣੇ ਆ ਗਿਆ ਜੀ ਸਵਰਾਜ ਅੱਠ ਸੌ ਪਚਵੰਜਾ four star, reverse P T O, double pump, double distributor। ਇਹ ਵੀ ਫੁੱਲ ਟੌਪ ਮਾਡਲ ਟਰੈਕਟਰ ਆ ਗਿਆ।
ਹਾਂਜੀ ਹਾਂਜੀ।
ਚੌਰਸ ਸੋਚ ਜਿਹੜੇ ਬੰਦ ਹੋ ਗਈ। ਮਾਡਲ ਜੀ ਇਹ ਕਿੰਨੇ?
ਦੋ ਹਜ਼ਾਰ ਅਠਾਰਾਂ ਮਾਡਲ ਹੈ ਵੀਰੇ।
ਅਠਾਰਾਂ ਮਾਡਲ ਆ, ਫੁੱਲ ਸੋਹਣਾ ਟਰੈਕਟਰ।
ਪੰਜਾਬ ਨੰਬਰ।
ਹਾਂਜੀ, ਘੰਟੇ ਕਿੰਨੇ ਕੁ ਚੱਲੇ ਹੋਊ ਜੀ ਇਹ?
ਘੰਟੇ ਵੀਰੇ ਸਤਾਰਾਂ ਅਠਾਰਾਂ ਸੌ ਦੇ ਲਗਭਗ ਚੱਲਿਆ ਹੋਊ। ਨਾਲ ਦੇ ਟਾਇਰ ਆ ਟਰੈਕਟਰ ਦੇ।
ਠੀਕ ਹੈ ਜੀ, ਨਾਲ ਦੇ ਟਾਇਰ ਆ।
ਚਾਰੇ ਟਾਇਰ ਨਾਲ ਦੇ ਆ।
ਰੰਗ ਪੇਂਟ ਦਾ ਤਾਂ ਓਰੀਜਨਲ ਹੀ ਹੋਊਗਾ।
ਓਰੀਜਨਲ ਆ ਵੀਰੇ ਟਰੈਕਟਰ।
ਠੀਕ ਹੈ ਜੀ, ਨਾਲ ਦੇ ਟਾਇਰ ਆ, ਪੂਰਾ ਸੋਹਣਾ ਟਰੈਕਟਰ ਹੈ ਜੀ। ਇਹਦਾ ਨੰਬਰ ਪੰਜਾਬ ਆ ਗਿਆ।
ਹਾਂਜੀ ਹਾਂਜੀ।
ਅਠਾਰਾਂ ਮਾਡਲ ਆ। ਡਿਮਾਂਡ ਜੀ?
ਡਿਮਾਂਡ ਇਹਦੀ ਪੰਜ ਲੱਖ ਤੇ ਅਠਾਹਠ ਹਜ਼ਾਰ ਰੁਪਏ ਵੀਰੇ।
ਠੀਕ ਹੈ ਜੀ, ਪੰਜ ਅਠਾਹਠ ਦਾ ਡਿਮਾਂਡ ਕਰਦੇ ਹੋ ਜੀ, ਬਾਕੀ ਮੌਕੇ ਤੇ ਜੋ ਵੀ ਮਾਣ ਤਾਣ ਹੋ ਜਾਊਗਾ।
ਜੋ ਮਾਣ ਤਾਣ ਜੀ।
ਹਾਂਜੀ, ਤੇ ਇੱਕ ਵਾਰੀ ਐਡਰੈਸ ਦੱਸ ਦਿਓ ਦੁਬਾਰਾ।
ਐਡਰੈਸ ਵੀਰੇ ਆਪਣਾ ਪਿੰਡ ਹੰਡਿਆਇਆ ਤੇ Baba tractor sale purchase.
ਹਾਂਜੀ। ਹਾਂਜੀ।
ਸਟੈਂਡਰਡ ਚੌਂਕ ਤੋਂ ਡੇਢ ਕੁ ਕਿਲੋਮੀਟਰ ਖੁੱਡੀ ਵਾਲੇ ਪਾਸੇ ਤੇ ਇੱਧਰ ਰੇਲਵੇ ਸਟੇਸ਼ਨ ਦੇ ਕੋਲੇ ਆ ਵੀਰੇ ਆਪਾਂ।
ਹਾਂਜੀ। ਠੀਕ ਹੈ ਜੀ।
ਆਊਟਲੈਟ ਤੋਂ ਵੀ ਡੇਢ ਦੋ ਕਿਲੋਮੀਟਰ ਹੈਗਾ।
ਕੋਈ ਮਰਜ਼ੀ ਪ੍ਰਕਾਰ ਦਾ ਟਰੈਕਟਰ ਲੈਣਾ ਹੋਵੇ।
ਤੀਹ ਐਚਪੀ ਤੋਂ ਲੈ ਕੇ ਨੱਬੇ ਐਚਪੀ ਤੱਕ ਦੇ ਟਰੈਕਟਰ ਆਪਾਂ ਤੋਂ ਮਿਲ ਜਾਂਦੇ ਹੈਗੇ।
ਠੀਕ ਹੈ ਜੀ। ਕੰਟੈਕਟ ਨੰਬਰ ਬਈ ਬਾਈਆਂ ਦਾ ਸਕਰੀਨ ਤੇ ਚੱਲੀ ਜਾਂਦਾ, ਤੇ ਜੇ ਪੁਰਾਣਾ ਟਰੈਕਟਰ ਵਿੱਚ ਕਟਾਉਣਾ ਉਹ ਵੀ ਕੱਟੋਗੇ?
ਵਿੱਚ ਪੁਰਾਣਾ ਟਰੈਕਟਰ ਵੀ ਕੱਟ ਲਾਂਗੇ ਵੀਰੇ, ਲੋਨ ਦੀ ਫੈਸਿਲਿਟੀ ਵੀ ਅਵੇਲੇਬਲ ਆਪਣੇ ਕੋਲੇ।
ਠੀਕ ਹੈ ਬਾਈ ਜੀ। ਹਾਂਜੀ, ਗੱਲ ਕਰਕੇ ਵਧੀਆ ਲੱਗਿਆ ਬਾਈ ਨਾਲ ਬਹੁਤ।
ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ।
ਹਾਂਜੀ ਦੋਸਤੋ, ਜੇਕਰ ਵੀਡੀਓ ਵਧੀਆ ਲੱਗੀ ਬਾਈ ਜੀ, ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਮਿਲਦੇ ਹਾਂ ਨਵੀਂ ਵੀਡੀਓ ਨਾਲ, ਧੰਨਵਾਦ।